ਤੁਸੀਂ ਦੇਖ ਰਹੇ ਹੋ Punjab A M P M। ਦੱਸੀਏ ਕਿ ਗੱਲਬਾਤ ਕਰਨ ਲੱਗੇ ਹਾਂ Punjab State Dear ਦੋ ਸੌ ਮੰਥਲੀ Lottery ਦੇ ਬਾਰੇ, ਜੋ ਕਿ Punjab ਸਰਕਾਰ ਦੇ ਵੱਲੋਂ ਡੀਅਰ ਕੰਪਨੀ ਦੇ ਨਾਲ ਮਿਲ ਕੇ ਹੀ Lottery ਚਲਾਈ ਜਾਂਦੀ ਹੈ। ਦੱਸ ਦਈਏ ਕਿ ਇਸ ਦੇ ਵਿੱਚ ਨਤੀਜੇ ਜੋ ਕਿ ਬੀਤੇ ਸ਼ਨੀਵਾਰ ਐਲਾਨੇ ਗਏ ਸੀ ਔਰ ਇਹਨਾਂ ਨਤੀਜਿਆਂ ਦੇ ਵਿੱਚ ਪਹਿਲਾ ਇਨਾਮ ਜੋ ਕਿ ਇੱਕ ਔਰਤ ਦਾ ਲੱਗਿਆ ਹੋਇਆ ਔਰ ਡੇਢ ਕਰੋੜ ਦਾ ਇਹ ਪਹਿਲਾ ਇਨਾਮ ਸੀ। ਕੌਣ ਹੈ ਔਰਤ, ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦੱਸ ਦਈਏ ਕਿ ਪਹਿਲਾ ਇਨਾਮ ਜੋ ਕਿ ਫਰੀਦਕੋਟ ਦੇ ਵਿੱਚ ਲੱਗਿਆ ਹੋਇਆ, ਫਰੀਦਕੋਟ ਦੇ ਸਾਦਕ ਕਸਬੇ ਦੇ ਵਿੱਚ ਇਹ ਇਨਾਮ ਲੱਗਿਆ ਹੋਇਆ ਹੈ, ਜਿਸ ਦਾ ਟਿਕਟ ਨੰਬਰ ਪਹਿਲਾਂ ਦੱਸ ਦਿੰਦੇ ਹਾਂ। ਟਿਕਟ ਨੰਬਰ ਹੈ ਨੌਂ ਸੱਤ ਚਾਰ ਛੇ ਚਾਰ ਜ਼ੀਰੋ। ਇਹ ਉਹ ਟਿਕਟ ਹੈ ਜਿਸ ਦੇ ਵਿੱਚ ਪਹਿਲਾ ਇਨਾਮ ਲੱਗਿਆ ਹੋਇਆ। ਔਰ ਇਹ ਨਸੀਬ ਵਾਲਾ ਕੌਣ ਹੈ? ਇਹ ਨਸੀਬ ਵਾਲਾ ਕੋਈ ਹੋਰ ਨਹੀਂ ਸਗੋਂ ਨਸੀਬ ਕੌਰ ਹੀ ਨੇ। ਨਸੀਬ ਕੌਰ ਜੋ ਕਿ ਇੱਕ ਮਜ਼ਦੂਰ ਨੇ, ਕੰਮਕਾਜ ਜੋ ਉਹਨਾਂ ਦਾ ਮਜ਼ਦੂਰੀ ਦਾ ਕਰਦੇ ਨੇ ਅਤੇ ਉਹਨਾਂ ਦੇ ਪਤੀ ਨੇ ਇਹ ਟਿਕਟ ਜੋ ਕਿ ਆਪਣੀ ਪਤਨੀ ਦੇ ਲਈ ਖਰੀਦੀ ਸੀ ਔਰ ਇਸ ਟਿਕਟ ਦੇ ਵਿੱਚ ਹੁਣ ਪਹਿਲਾ ਇਨਾਮ ਜੋ ਕਿ ਡੇਢ ਕਰੋੜ ਰੁਪਏ ਦਾ ਨਿਕਲਿਆ ਹੈ। ਔਰ ਇਹ ਡੇਢ ਕਰੋੜ ਰੁਪਏ ਦਾ ਇਨਾਮ ਮੰਥਲੀ Lottery ਯਾਨੀ ਕਿ Punjab State Dear ਦੋ ਸੌ ਮੰਥਲੀ Lottery ਦੇ ਵਿੱਚ ਉਹਨਾਂ ਦਾ ਇਹ ਪਹਿਲਾ ਇਨਾਮ ਨਿਕਲਿਆ ਹੈ। ਸੂਬੇ ਦੇ ਵਿੱਚ ਇਸ ਕੰਪਨੀ ਦੇ ਵੱਲੋਂ, ਡੀਅਰ ਕੰਪਨੀ ਦੇ ਵੱਲੋਂ ਜੋ Lottery ਹੈ ਉਸ ਨੂੰ ਚਲਾਇਆ ਜਾਂਦਾ ਹੈ। ਬਹੁਤ ਸਾਰੇ ਅਜਿਹੇ ਲੋਕ ਨੇ ਜੋ ਇਸ ਦੇ ਵਿੱਚ ਆਪਣੀ ਕਿਸਮਤ ਅਜ਼ਮਾਉਂਦੇ ਨੇ ਅਤੇ ਇਹ ਦੋ ਸੌ ਰੁਪਏ ਦੀ ਟਿਕਟ ਕਰੋੜਪਤੀ ਸ਼ਖਸ ਨੂੰ ਰਾਤੋਂ ਰਾਤ ਬਣਾ ਦਿੰਦੀ ਹੈ। ਸ਼ਨੀਵਾਰ ਸ਼ਾਮ ਛੇ ਵਜੇ ਇਸ ਦੇ ਨਤੀਜੇ ਐਲਾਨੇ ਜਾਂਦੇ ਨੇ ਤਾਂ ਇਹਨਾਂ ਨਤੀਜਿਆਂ ਦੇ ਵਿੱਚ ਜੋ ਪਹਿਲਾ ਇਨਾਮ ਹੈ ਟਿਕਟ ਨੰਬਰ ਨੌਂ ਸੱਤ ਚਾਰ ਛੇ ਚਾਰ ਜ਼ੀਰੋ ਦਾ ਨਿਕਲਦਾ ਹੈ ਔਰ ਇਹ ਟਿਕਟ ਜੋ ਕਿ ਫਰੀਦਕੋਟ ਦੇ ਵਿੱਚ ਵਿਕਦੀ ਹੈ, ਸਾਦਕ ਕਸਬੇ ਦੇ ਵਿੱਚ ਟਿਕਟ ਨੂੰ ਵੇਚਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਇੱਕ ਮਜ਼ਦੂਰ ਔਰਤ ਨਸੀਬ ਕੌਰ, ਜਿਨ੍ਹਾਂ ਦੇ ਪਤੀ ਟਿਕਟ ਖਰੀਦਦੇ ਨੇ ਆਪਣੀ ਪਤਨੀ ਦੇ ਨਾਮ ਤੇ ਅਤੇ ਨਸੀਬ ਉਹਨਾਂ ਦੇ ਖੁੱਲ ਜਾਂਦੇ ਨੇ, ਕਿਸਮਤ ਬਦਲ ਜਾਂਦੀ ਹੈ। ਸੋ Lottery ਦੀ ਟਿਕਟ ਇੱਕ ਦੋ ਸੌ ਰੁਪਏ ਦੀ ਟਿਕਟ ਨੇ ਡੇਢ ਕਰੋੜ ਰੁਪਇਆ ਜਿਤਾ ਦਿੱਤਾ ਹੈ। ਕਿਸਮਤ ਬਦਲਣ ਲੱਗੇ ਸਮਾਂ ਨਹੀਂ ਲੱਗਦਾ, ਇਹ ਗੱਲ ਬਿਲਕੁਲ ਸੱਚ ਹੋ ਜਾਂਦੀ ਹੈ ਜਦ ਨਸੀਬ ਕੌਰ ਦਾ ਪਹਿਲਾ ਇਨਾਮ ਦੋ ਸੌ ਰੁਪਏ ਦੇ ਵਿੱਚ ਪਹਿਲਾ ਇਨਾਮ ਲੱਗਦਾ ਹੈ। ਹਾਲਾਂਕਿ ਨਸੀਬ ਕੌਰ ਇੱਕ ਲੰਬੇ ਸਮੇਂ ਤੋਂ ਕਿਸਮਤ ਅਜ਼ਮਾਉਂਦੇ ਰਹੇ ਨੇ। ਦੱਸਦੀ ਕਿ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਬੀਤੇ ਚਾਰ ਸਾਲਾਂ ਤੋਂ ਉਹਨਾਂ ਵੱਲੋਂ ਕਿਸਮਤ ਅਜ਼ਮਾਈ ਜਾਂਦੀ ਸੀ ਪਰ ਕਦੇ ਕੋਈ ਵੱਡਾ ਇਨਾਮ ਨਹੀਂ ਨਿਕਲਿਆ ਸੀ, ਪਰ ਇਸ ਵਾਰ ਜੋ ਉਹਨਾਂ ਦੇ ਨਸੀਬ ਨੇ ਜੋ ਉਹਨਾਂ ਦੇ ਸਾਥ ਦਿੰਦੇ ਨੇ ਅਤੇ ਪਹਿਲਾ ਇਨਾਮ ਡੇਢ ਕਰੋੜ ਰੁਪਏ ਦਾ ਵਿਕਿਆ ਹੋਈਆਂ ਟਿਕਟਾਂ ਦੇ ਵਿੱਚੋਂ ਗਰੰਟਡ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਹੈ ਔਰ ਗਰੰਟਡ ਸਰਕਾਰ ਦੇ ਵੱਲੋਂ ਇਸ ਇਨਾਮ ਨੂੰ ਦਿੱਤਾ ਗਿਆ ਹੈ ਔਰ ਮੰਥਲੀ Lottery ਦੇ ਵਿੱਚ ਡਰਾਅ ਨਿਕਲਿਆ ਹੈ। ਸੋ ਇਸ ਨੂੰ Punjab State Dear monthly ਦੋ ਸੌ Lottery ਦੇ ਨਾਮ ਤੋਂ ਜਾਣਿਆ ਜਾਂਦਾ ਹੈ। Punjab ਦੇ ਵਿੱਚ ਇਸ Lottery ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਬਹੁਤ ਘੱਟ ਕੀਮਤ ਦੇ ਵਿੱਚ ਡੇਢ ਕਰੋੜ ਰੁਪਏ ਬਣਨ ਦਾ ਇਹ ਟਿਕਟ ਮੌਕਾ ਦਿੰਦੀ ਹੈ। ਹਰ ਮਹੀਨੇ ਇਸ ਦੇ ਡਰਾਅ ਨਿਕਲਦੇ ਨੇ ਅਤੇ ਹਰ ਮਹੀਨੇ ਕੋਈ ਇੱਕ ਵਿਅਕਤੀ ਜੋ ਡੇਢ ਕਰੋੜ ਜਿੱਤਦਾ ਵਾ, ਯਾਨੀ ਕਿ ਸਾਲ ਦੇ ਵਿੱਚ Punjab ਸਰਕਾਰ ਬਾਰਾਂ ਕਰੋੜਪਤੀ ਬਣਾਉਂਦੀ ਹੈ ਅਤੇ ਇਹ ਡੀਅਰ ਕੰਪਨੀ ਦੇ ਨਾਲ ਮਿਲ ਕੇ ਚਲਾਇਆ ਜਾਂਦਾ ਵੈ। ਔਰ ਇਸ ਦੇ ਵਿੱਚ ਦੱਸ ਦਈਏ ਕਿ ਪਿਛਲੇ ਚਾਰ ਸਾਲਾਂ ਤੋਂ ਕਿਸਮਤ ਅਜ਼ਮਾਈ ਜਾ ਰਹੀ ਸੀ, ਜਿਸ ਤੋਂ ਪਤਾ ਲੱਗਦਾ ਹੈ ਕਿ Lottery ਇੱਕ ਕਿਸਮਤ ਦਾ ਖੇਡ ਹੈ। ਇਸ ਦੇ ਵਿੱਚ ਤੁਸੀਂ ਪੈਸੇ ਬਹੁਤੇ ਨਿਵੇਸ਼ ਨਹੀਂ ਕਰਨੇ, ਉਨੇ ਹੀ ਪੈਸੇ ਨਿਵੇਸ਼ ਕਰੋ ਜਿੰਨੀ ਤੁਹਾਡੀ ਜੇਬ ਤੁਹਾਨੂੰ ਅਲਾਉ ਕਰਦੀ ਹੈ ਤੇ ਆਪਣੀ ਕਿਸਮਤ ਸੂਝ-ਬੂਝ ਦੇ ਨਾਲ ਅਜ਼ਮਾਓ। ਆਪਣੀ ਕਿਸਮਤ ਅਜ਼ਮਾਉਣ ਤੋਂ ਪਹਿਲਾਂ ਆਪਣੇ ਘਰ ਦੇ ਖਰਚੇ, ਆਪਣੇ ਪਰਿਵਾਰ ਦੇ ਖਰਚੇ, ਬੱਚਿਆਂ ਦੇ ਖਰਚੇ, ਦਵਾਈ ਦੇ ਖਰਚੇ, ਹਰ ਇੱਕ ਤਰ੍ਹਾਂ ਦਾ ਖਰਚਾ ਕੱਢਣ ਤੋਂ ਬਾਅਦ ਜੇਕਰ ਤੁਹਾਡੇ ਕੋਲ ਕੁਝ ਜੇਬ ਖਰਚੇ ਦੇ ਵਜੋਂ ਪੈਸੇ ਬਚਦੇ ਨੇ ਤਾਂ ਉਹਨਾਂ ਪੈਸਿਆਂ ਦੇ ਵਿੱਚੋਂ ਕੁਝ ਪੈਸਿਆਂ ਨੂੰ ਬਚਾ ਕੇ Lottery ਖਰੀਦੀ ਜਾ ਸਕਦੀ ਹੈ ਤੇ ਕਿਸਮਤ ਅਜ਼ਮਾਈ ਜਾ ਸਕਦੀ ਹੈ। ਇਸ ਨੂੰ ਨਿੱਤ ਦੀ ਆਦਤ ਬਣਾਉਣਾ ਇੱਕ ਮਾੜੀ ਆਦਤ ਹੋਵੇਗੀ ਅਤੇ ਇਸ ਦੇ ਨਤੀਜੇ ਹੈ ਜੋ ਕਿ ਮਾੜੇ ਹੋਣਗੇ। ਇਸ ਕਰਕੇ Lottery ਕਿਸਮਤ ਦਾ ਖੇਡ ਹੈ, ਕਿਸਮਤ ਅਜ਼ਮਾਉਣ ਦੇ ਲਈ Lottery ਤੁਸੀਂ ਜ਼ਰੂਰ ਖਰੀਦ ਸਕਦੇ ਹੋ।